ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਦਾ ਹੱਲ ਨਾ ਹੋਣ ਤੇ ਅੱਜ ਨਾਗਟਾ ਪਿੰਡ ਦੇ ਲੋਕਾਂ ਨੇ ਇੱਥੇ ਬਲਾਕ ਵਿਕਾਸ ਪੰਚਾਇਤ ਬੀਡੀਓ ਦਫ਼ਤਰ ਵਿਖੇ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰਦਿਆਂ ਰੋਸ ਧਰਨਾ ਦਿੱਤਾ। ਇਸ ਮੌਕੇ ਤੇ ਦਿਹਾੜੀ ਮਜ਼ਦੂਰ ਸਭਾ ਦੇ ਆਗੂ ਗੁਰਮੀਤ ਸਿੰਘ ਕਾਲਾ ਝਾੜ ਨੇ ਦੱਸਿਆ ਕਿ ਪਿੰਡ ਟੋਭੇ ਦੀ ਸਫਾਈ ਨਾ ਹੋਣ ਕਾਰਨ ਟੋਭੇ ਦਾ ਗੰਦਾ ਪਾਣੀ ਓਵਰਫਲੋ ਹੋ ਰਿਹਾ ਹੈ, ਲੋਕਾਂ ਦੇ ਘਰਾਂ ਦੇ ਅੰਦਰ ਦਾਖਲ ਹੋ ਜਾਂਦਾ ਹੈ।
ਮੇਰਾ ਨਾਮ ਰੁਲਦੂ ਰਾਮ ਜੀ, ਨਕਟੇ ਜੀ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਇਹ ਸਮੱਸਿਆ ਜੀ ਸਾਨੂੰ ਘੱਟੋ ਘੱਟ ਵੀ ਮਹੀਨਾ ਹੋ ਗਿਆ ਜੀ ਇਹਨਾਂ ਮਗਰ ਫਿਰਦਿਆਂ ਨੂੰ, ਨਾ ਤਾਂ ਕੋਈ ਸਾਡੀ ਗੱਲਬਾਤ ਸੁਣਦੇ ਨੇ ਜੀ, ਨਾ ਸਾਡਾ ਕੋਈ ਪਾਣੀ ਦਾ ਹੱਲ ਹੋ ਰਿਹਾ ਜੀ। ਘਰਾਂ ਦੇ ਵਿੱਚ ਪਾਣੀ ਮਤਲਬ ਜਾ ਰਿਹਾ, ਟੋਭਾ ਭਰ ਗਿਆ, ਇਹਦੇ ਕਰਕੇ ਬੱਚੇ ਸਕੂਲ ਜਾਂਦੇ ਉਹ ਵੀ ਬਹੁਤ ਪਰੇਸ਼ਾਨ ਹੋ ਰਹੇ ਨੇ ਜੀ। ਇਹਦੇ ਕਰਕੇ ਅਸੀਂ ਪੰਜ ਸੱਤ ਵਾਰੀ ਆ ਗਏ, ਜਦੋਂ ਆਉਣੇ ਆ ਵੀਡੀਓ ਸਾਹਿਬ ਕਹਿੰਦੇ ਵੀ ਛੁੱਟੀ ਤੇ ਨੇ, ਪਤਾ ਨਹੀਂ ਆਉਂਦੇ ਨੇ ਕਿ ਨਹੀਂ ਆਉਂਦੇ, ਮਹੀਨੇ 'ਚ ਹਾਜ਼ਰੀ ਉਹਨਾਂ ਦੀ ਲੱਗਦੀ ਹੈ ਕਿ ਨਹੀਂ ਲੱਗਦੀ ਸਾਨੂੰ ਨਹੀਂ ਪਤਾ। ਸਾਨੂੰ ਬਸ ਐਂ ਕਹਿ ਕੇ ਮੋੜ ਦਿੱਤਾ ਜਾਂਦਾ ਵੀ ਕੋਈ ਗੱਲ ਨਹੀਂ ਅਸੀਂ ਕਰ ਰਹੇ ਹਾਂ, ਮੁੜ ਕੇ ਕੋਈ ਗੱਲਬਾਤ ਨਹੀਂ ਕਰਦੇ ਜੀ।
ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਮਿਲੇ ਹੋ?
ਸਰਕਾਰ ਦੇ ਨੁਮਾਇੰਦੇ ਨੇ ਦੇਖੋ ਜੀ, ਸਾਡੇ ਗੁਰਪ੍ਰੀਤ ਗੋਂਦੂ ਵੀ ਹੈ, ਉਹਨੂੰ ਵੀ ਅਸੀਂ ਕਿਹਾ ਜੀ, ਵਿਕਰਮ ਨੂੰ, ਉਹ ਵੀ ਵਿਚਾਰਾ ਭੱਜ ਨੱਠ ਕਰਦਾ ਰਿਹਾ, ਪਤਾ ਨਹੀਂ ਉਹਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਪਤਾ ਨਹੀਂ ਵੀ ਹੁਣ ਜਾਣ ਕੇ ਝਲੇਟੀਆਂ ਕਰਦੇ ਨੇ ਇਹਨਾਂ, ਇਹ ਤਾਂ ਇਹਨਾਂ ਨੂੰ ਪਤਾ ਜੀ। ਅਸੀਂ ਤੇ
ਪਿੰਡ ਵੀ ਨਾਅਰੇਬਾਜ਼ੀ ਕੀਤੀ ਗਈ ਸੀ?
ਹਾਂਜੀ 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 ਨਾ ਜੀ, ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਤੁਹਾਡੇ ਪਿੰਡ ਵੀ ਨਾਅਰੇਬਾਜ਼ੀ ਕੀਤੀ ਉਸ ਤੋਂ ਬਾਅਦ ਕੋਈ ਮਸਲਾ ਹੱਲ ਹੋਇਆ? ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਮੰਗ ਇਹੀ ਕਰਦੇ ਜੀ, ਸਾਡਾ ਪਾਣੀ ਦਾ ਹੱਲ ਹੋਣਾ ਚਾਹੀਦਾ ਜੀ। ਦੇਖੋ ਜਿਵੇਂ ਮਰਜ਼ੀ ਕਰਨ, ਦੇਖੋ ਪ੍ਰਸ਼ਾਸਨ ਦਾ ਇਹਨਾਂ ਦਾ ਦੇਖੋ ਹੱਕ ਬਣਦਾ। ਅਸੀਂ ਕੋਈ ਨਾਅਰੇਬਾਜ਼ੀ ਜਾਣ ਕੇ ਸ਼ੌਂਕ ਨੂੰ ਨਹੀਂ ਕਰ ਰਹੇ ਵੀ ਇਹਨਾਂ ਦਾ ਜਾਣ ਕੇ ਜਲੂਸ ਕੱਢਣਾ, ਕਿਉਂ ਸਾਡੇ ਘਰਾਂ 'ਚ ਪਾਣੀ ਵੜ ਰਿਹਾ, ਅਸੀਂ ਤਾਂ ਇਹਨਾਂ ਅੱਗੇ ਪਿੱਟਣਾ। ਇਹਨਾਂ ਨੂੰ ਸੋਚਣਾ ਚਾਹੀਦਾ ਮਾੜਾ ਮੋਟਾ, ਇਹ ਵੀ ਤੇ ਆਖਰ ਨੂੰ ਕਿਸੇ ਗਰੀਬ ਘਰਾਂ ਦੇ ਹੋਣੇ ਵੀ ਇਹਦੇ ਨਾਲ ਸਾਨੂੰ ਸਰਕਾਰ ਊਂ ਗਲ ਘੁੱਟ ਕੇ ਮਾਰ ਦੇਵੇ ਜਾਂ ਦਵਾਈ ਛਿੜਕ ਦੇਵੇ, ਪਰਾਂ ਮਰ ਜਾਣ, ਵਧੀਆ ਗਰੀਬ ਰੌਲਾ ਨਿਬੜ ਜੂ।
ਮੁਖ ਸਿੰਘ ਨਾਂ ਜੀ ਆਪਣਾ।
ਕੀ ਸਮੱਸਿਆ ਹੈ ਬਾਈ ਜੀ?
ਸਮੱਸਿਆ ਸਰ ਇਹੀ ਹੈ, ਬਸ ਪਾਣੀ ਦਾ ਨਿਕਾਸ ਹੈ ਜੀ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ, ਬਹੁਤ ਜ਼ਿਆਦਾ ਹਾਲ ਬੁਰੇ ਨੇ ਜੀ। ਬੱਚੇ ਸਕੂਲ ਜਾਂਦੇ ਵੀ ਪਰੇਸ਼ਾਨ ਨੇ, ਕੁਛ ਆਪ ਪਰੇਸ਼ਾਨ ਆ ਜੀ। ਕੋਈ ਰਿਸ਼ਤੇਦਾਰ ਆਉਂਦਾ, ਭਰਾ ਆਉਂਦਾ, ਤਿੰਨ ਵਾਰ ਤਾਂ ਸਾਡੇ ਬਜ਼ੁਰਗ ਆਉਂਦੇ ਸੀ, ਉਹ ਵੀ ਪਾਣੀ ਦੇ ਵਿੱਚ ਡਿੱਗ ਕੇ ਬਹੁਤ ਬੁਰਾ ਹਾਲ ਹੋ ਰਿਹਾ। ਬਸ ਇਹੀ ਹੈ ਮੰਗ ਹੈ ਜੀ ਸਾਡੀ ਸਰਕਾਰ ਵੱਲੋਂ, ਸਾਡਾ ਪਾਣੀ ਦਾ ਹੱਲ ਕਰਿਆ ਜਾਵੇ।
ਜੇ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਅਗਲਾ ਤੁਹਾਡਾ ਕੀ ਹੈ?
ਬਸ ਸੁਣਵਾਈ ਦੇਖੋ ਜੀ, ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ, ਉਰੇ ਸਪੈਸ਼ਲ ਧਰਨਾ ਵੀ ਲਾ ਰਹੇ ਹਾਂ ਜੀ, ਸਾਡੇ ਪਿੰਡ ਵੀ ਧਰਨਾ ਲਾਇਆ ਜੀ, ਕਿਉਂ ਸੁਣਦੇ ਕੋਈ ਕੋਈ ਸੁਣਦਾ ਨਹੀਂ ਹੈਗਾ ਜੀ।
ਜੇ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਤਾਂ ਅਗਲਾ ਤੁਹਾਡਾ ਸੰਘਰਸ਼ ਕੀ
ਸੜਕ ਜਾਮ ਕਰ ਸੜਕ
ਅਗਲਾ ਕੀ ਕਦਮ ਹੋਊਗਾ?
ਕੀ ਕੀ ਕਰੋ?
ਦੇਖੋ ਜੀ।
ਬਸ ਜੀ, ਜੇ ਨਹੀਂ ਸੁਣਵਾਈ ਹੁੰਦੀ, ਅੱਜ ਅਸੀਂ ਘੱਟੋ ਘੱਟ ਵੀਹ ਪੱਚੀ ਆਏ ਹਾਂ, ਕੱਲ੍ਹ ਨੂੰ ਫਿਰ ਸੌ ਬੰਦਾ ਡੇਢ ਸੌ ਪਲੱਸ ਆਵੇਗਾ ਜੀ, ਉਹ ਫਿਰ ਇਹਨਾਂ ਨੂੰ ਕਰਨਾ ਪੈਣਾ ਹੱਲ ਜੀ, ਫਿਰ ਤਾਂ ਧਰਨੇ ਲੱਗਣਗੇ ਜੀ।
ਦਾ ਧਰਨਾ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਜੀਤ ਸਿੰਘ ਆ ਜੀ, ਕਾਮਰੇਡ ਅਜੀਤ ਸਿੰਘ ਘਰਾਚੋਂ।
ਜੀਤ ਸਿੰਘ ਜੀ, ਵੀ ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਚ?
ਇਹ ਜੀ ਆਪਣਾ ਨਾਗਟਾ ਪਿੰਡ ਆ ਜਿਹੜਾ, ਉੱਥੇ ਜੋ ਡੇਰਾ ਜੀ ਆਪਣਾ ਬਾਜੀਗਰ ਬਸਤੀ ਹੈ ਨਾ ਜੀ, ਉਹਨਾਂ ਦੇ ਵਿੱਚ ਪਾਣੀ ਦਾ ਜਿਹੜਾ ਨਿਕਾਸ ਆ ਉਹ ਸਹੀ ਨਹੀਂ ਹੋ ਰਿਹਾ ਜੀ। ਉਹਦੇ ਸੰਬੰਧ ਵਿੱਚ ਇਹ ਪਹਿਲਾਂ ਵੀ ਪਹਿਲਾਂ ਅ, ਕਈ ਵਾਰੀ ਮਿਲੇ ਨੇ ਪ੍ਰਸ਼ਾਸਨ ਨੂੰ, ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਬੱਚੇ ਜਾਂਦੇ ਨੇ ਪਾਣੀ ਦੇ ਵਿੱਚ, ਉਹ ਜਦੋਂ ਸਕੂਲ ਜਾਂਦੇ ਨੇ ਉਹਨਾਂ ਦੇ ਪੈਰ ਲਿਬੜਦੇ ਨੇ, ਬੂਟਾਂ 'ਚ ਪਾਣੀ ਪੈ ਜਾਂਦੀ, ਸਰਦੀ ਦਾ ਟਾਈਮ ਹੈ ਜੀ। ਕੋਈ ਰਿਸ਼ਤੇਦਾਰ ਨਹੀਂ ਉੱਥੇ ਆਉਣ ਨੂੰ ਅ, ਰਾਜੀ, ਕਿਉਂਕਿ ਪਿੰਡ ਦੇ ਵਿੱਚ ਜਦੋਂ ਪਾਣੀ ਦਾ ਨਿਕਾਸ ਸਹੀ ਨਹੀਂ ਹੈਗਾ ਜੀ, ਉੱਥੇ ਆਉਣ ਜਾਣ ਦਾ ਰਸਤਾ ਸਹੀ ਨਹੀਂ ਹੈਗਾ। ਉੱਥੇ ਪਾਣੀ ਦਾ ਜੇ ਪ੍ਰਬੰਧ ਕਰਨ ਪ੍ਰਸ਼ਾਸਨ ਤੇ ਫਿਰ ਇਹਨਾਂ ਦਾ ਮਸਲਾ ਤਾਂ ਹੋਊਗਾ, ਨਹੀਂ ਸਾਡੀ ਜਥੇਬੰਦੀ ਦਿਹਾਤੀ ਮਜ਼ਦੂਰ ਸਭਾ ਜੀ, ਅਸੀਂ ਉਹਦੇ ਵਿੱਚ ਹੁਣ ਇਹਨਾਂ ਨੇ ਸਾਡਾ ਅ, ਆਪਣਾ ਜਿਹੜਾ ਮਸਲਾ ਰਹਿੰਦਾ ਹੈ ਦਿਹਾਤੀ ਮਜ਼ਦੂਰ ਸਭਾ ਦੇ ਵਿੱਚ ਹੀ, ਅਸੀਂ ਇਹਨਾਂ ਦਾ ਮਸਲਾ ਹੁਣ ਪੂਰੇ ਹਾਈ ਲੈਵਲ 'ਤੇ ਲੈ ਕੇ ਚੱਲਾਂਗੇ। ਜੇ ਨਹੀਂ ਸਾ- ਅ, ਸਰ- ਅ, ਪ੍ਰਸ਼ਾਸਨ ਸੁਣਵਾਈ ਕਰੂਗਾ ਜੀ, ਤਾਂ ਅਸੀਂ ਇੱਥੇ ਵੀਡੀਓ ਦਾ ਘਿਰਾਓ ਕਰਾਂਗੇ। ਇੱਥੇ ਅਸੀਂ ਅ, ਅੱਜ ਥੋੜ੍ਹਾ ਘੱਟ ਹੈ ਜੀ, ਕੱਲ੍ਹ ਨੂੰ ਇਹ ਤੋਂ ਬਾਅਦ ਅਸੀਂ ਵੱਡੀ ਗਿਣਤੀ ਦੇ ਵਿੱਚ ਆ ਕੇ ਇਹਨਾਂ ਦਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਉਨਾ ਚਿਰ ਅਸੀਂ ਵੀਡੀਓ ਦਾ ਘਿਰਾਓ ਕਰਾਂਗੇ।
ਜੀ।
ਆਪਣਾ ਨਾਮ ਦੱਸੋ ਜੀ, ਕੀ ਹੈ ਜੀ?
ਕਾਲਾ ਸਿੰਘ ਜੀ ਮੇਰਾ ਨਾਮ।
ਕਾਲਾ ਸਿੰਘ ਜੀ, ਕੀ ਮਤਲਬ ਕਿ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਕੀਤੀ ਹੈ ਅੱਜ?
ਹਾਂ ਜੀ, ਪਿੰਡ ਇਹ ਸਾਡੇ ਪਾਣੀ ਦੀ ਪ੍ਰੋਬਲਮ ਹੀ ਹੈ ਜੀ, ਇਹ ਪਹਿਲਾਂ ਵੀ ਤੁਹਾਨੂੰ ਦੱਸ ਗਏ ਨੇ। ਅਸੀਂ ਪ੍ਰਸ਼ਾਸਨ ਕੋਲ ਆਉਣੇ ਆ, ਪ੍ਰਸ਼ਾਸਨ ਵਾਲੇ ਸਾਨੂੰ ਕਹਿੰਦੇ ਜੀ ਸਾਡਾ ਕੋਈ ਜਗ੍ਹਾ ਦਾ, ਕਹਿੰਦੇ ਦੱਸ ਦਿਓ ਜਗ੍ਹਾ, ਅਸੀਂ ਉੱਥੇ ਬਸ ਕਰ ਦਿੰਦੇ ਹਾਂ।
ਹਾਂਜੀ।
ਜੇ ਸਾਡੇ ਕੋਲ ਜਗ੍ਹਾ ਹੋਵੇ ਜੀ, ਅਸੀਂ ਆਪ ਹੀ ਨਾ ਕਰ ਲਈਏ, ਫਿਰ ਸਾਨੂੰ ਪ- ਪ੍ਰਸ਼ਾਸਨ ਕੋਲ ਪਿੱਟਣ ਦੀ ਕੀ ਲੋੜ ਹੈ ਜੀ? ਅਸੀਂ ਕਿਸੇ ਨੂੰ ਵੀ ਕਹਿੰਦੇ ਆ, ਸਾਨੂੰ ਪਹਿਲਾਂ ਦੋ ਦਿਨ ਪਹਿਲਾਂ ਇਹਨਾਂ ਨੇ ਟਾਈਮ ਦਿੱਤਾ, ਸਾਨੂੰ ਕਹਿੰਦੇ ਜੀ ਉੱਥੇ ਪ੍ਰਸ਼ਾਸਨ ਆਊਗਾ ਜੀ, ਉੱਥੇ ਨਿਸ਼ਾਨਦੇਹੀ ਕਰਾਂਗੇ ਜੀ, ਸਾਰਾ ਕੁਝ ਕਰਾਂਗੇ ਜੀ। ਪਤਾ ਨਹੀਂ ਕਿਹਦੇ ਦਬਾਅ 'ਚ ਆ ਕੇ ਮਤਲਬ ਸਾਰਾ ਪ੍ਰਸ਼ਾਸਨ ਹੀ ਪਤਾ ਨਹੀਂ ਕਿਉਂ ਡਰ ਰਿਹਾ ਜੀ।
ਉਹ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਵੀ ਸਾਡਾ ਕੋਈ ਪਾਣੀ ਦਾ ਹੱਲ ਤਾਂ ਕਰਨ। ਵੋਟਾਂ ਵੇਲੇ ਤਾਂ ਇਹ ਮਤਲਬ ਅ, ਸਾਰੇ ਸਿਆਸੀ ਲੀਡਰ ਸਾਰੇ ਹੀ ਉੱਥੇ ਆ ਜਾਂਦੇ ਨੇ, ਕਹਿੰਦੇ ਸਾਨੂੰ ਵੋਟ ਪਾਓ, ਸਾਨੂੰ ਪਾਓ। ਆ ਹੁਣ ਹੁਣ ਸਾਡੀ ਕੋਈ ਸਾਰ ਵੀ ਨਹੀਂ ਲੈ ਰਿਹਾ।
ਨਾ ਸਾਡੇ ਕੋਈ ਨਰੇਗਾ ਦਾ ਕੰਮ।
ਅਸੀਂ ਤਾਂ ਅੱਜ ਤੋਂ ਇਹ ਗੱਲ ਕਹਿੰਦੇ ਹਾਂ, ਅਸੀਂ ਤਾਂ ਸਾਰਿਆਂ ਦਾ ਬਾਈਕਾਟ, ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰ ਦਾਂਗੇ। ਅਸੀਂ ਕਿਸੇ ਨੂੰ ਉੱਥੇ ਪਿੰਡ 'ਚ ਨਹੀਂ ਵੜਨ ਦੇਣਾ, ਨਾ ਅਸੀਂ ਕਿਸੇ ਨੂੰ ਵੜਨ ਦਿੰਦੇ ਹਾਂ, ਚਾਹੇ ਕੋਈ ਵੀ ਪਾਰਟੀ ਹੋਵੇ।
ਹਾਂਜੀ ਸਰ, ਆਪਣਾ ਨਾਮ ਜੀ?
ਹਾਂਜੀ, ਮੇਰਾ ਨਾਮ ਏਕਮ ਸਿੰਘ, ਪੰਚਾਇਤ ਅਫਸਰ, ਬਲਾਕ ਭਵਾਨੀਗੜ੍ਹ।
ਸਰ, ਬਾਹਰ ਨਾਅਰੇਬਾਜ਼ੀ ਹੋ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਗ੍ਰਾਮ ਗ੍ਰਾਮ ਪੰਚਾਇਤ ਨਕਟੇ ਪਿੰਡ ਦੇ ਵਾਸੀ ਨੇ, ਇਹਨਾਂ ਦੇ ਗੰਦੇ ਪਾਣੀ ਦੇ ਨਿਕਾਸ ਦੀ ਪ੍ਰੋਬਲਮ ਹੈ ਅਤੇ ਇਸ ਸੰਬੰਧ ਦੇ ਵਿੱਚ ਅਸੀਂ ਪਹਿਲਾਂ ਵੀ ਗ੍ਰਾਮ ਪੰਚਾਇਤ ਨੂੰ ਲਿਖਿਆ ਸੀਗਾ ਅਤੇ ਉਹਨਾਂ ਨੇ ਨਿਸ਼ਾਨਦੇਹੀ ਪਾਉ ਕਰਨ ਵਾਸਤੇ, ਛੱਪੜ ਦੀ ਨਿਸ਼ਾਨਦੇਹੀ ਕਰਨ ਵਾਸਤੇ ਸਾਨੂੰ ਮਤਾ ਪਾ ਕੇ ਭੇਜਿਆ ਸੀਗਾ ਅਤੇ ਅਸੀਂ ਉਸ ਮਤੇ ਨੂੰ ਅੱਗੇ ਮਾ ਮਾਲ ਵਿਭਾਗ ਨੂੰ ਭੇਜ ਦਿੱਤਾ ਸੀਗਾ। ਮਾਲ ਵਿਭਾਗ ਵੱਲੋਂ ਤਾਂ ਨਿਸ਼ਾਨਦੇਹੀ ਦਾ ਪ੍ਰੋਗਰਾਮ ਵੀ ਰੱਖਿਆ ਗਿਆ ਸੀ, ਪਰੰਤੂ ਉਹਨਾਂ ਵੱਲੋਂ ਲਿਖਤੀ ਇਹ ਦੱਸਿਆ ਗਿਆ ਵੀ ਇਹ ਜਿਹੜੇ ਛੱਪੜ ਦੀ ਜ਼ਮੀਨ ਹੈ, ਇਹਦੇ ਵਿੱਚ ਮਾਲਕੀ ਗ੍ਰਾਮ ਪੰਚਾਇਤ ਦੀ ਨਹੀਂ ਹੈਗੀ ਅਤੇ ਇਹਦੇ ਵਿੱਚ ਕਾਫੀ ਲੋਕਾਂ ਦੀ ਮਾਲਕੀ ਮਤਲਬ ਦੱਸੀ ਜਾ ਰਹੀ ਹੈਗੀ। ਅਤੇ ਹੁਣ ਗ੍ਰਾਮ ਪੰਚਾਇਤ ਇਸ ਪੰ ਗੰਦੇ ਪਾਣੀ ਦੇ ਨਿਕਾਸ ਦੇ ਹੱਲ ਲਈ ਉਹ ਛੱਪੜ ਨੂੰ ਪਟਾਉਣ ਵਾਸਤੇ ਉਹ ਲੋਕਾਂ ਨਾਲ ਸਹਿਮਤੀ ਬਣਾ ਰਹੀ ਹੈ ਅਤੇ ਇੱਕ ਛੱਪੜ ਦਾ ਪਾਣੀ ਕੱਢਣ ਵਾਸਤੇ ਕਿਸੇ ਦੀ ਵੀ ਜ਼ਮੀਨ ਦੇ ਵਿੱਚ ਜਾਂ ਕਿਸੇ ਦੀ ਵੀ ਫਸਲ ਦੇ ਵਿੱਚ ਕੱਢਣ ਵਾਸਤੇ ਉਹਨਾਂ ਨੂੰ ਸਹਿਮਤ ਕਰ ਰਹੀ ਹੈ ਅਤੇ ਜਲਦੀ ਹੱਲ ਹੋਣ ਦੀ ਸੰਭਾਵਨਾ ਹੈ।